ਜੈ ਹਿੰਦ ਆਪ ਸਭ ਨੂੰ ਪਤਾ ਹੈ ਕਿ 25 ਤਰੀਕ ਤੋਂ ਮਾਤਾ ਜੀ ਦੇ ਜਿਹੜੇ ਨਾਟਕ ਆ ਇਹ ਸ਼ੁਰੂ ਹੋ ਰਿਹਾ ਜਿਸ ਦੇ ਵਿੱਚ ਉਪਦੇਸ਼ਾਂ ਤੋਂ ਪੰਜਾਬ ਦੇ ਵਿੱਚੋਂ ਤੇ ਸ਼ਿਆਹਪੁਰ ਦੇ ਵਿੱਚੋਂ ਜਿਹੜੀ ਸਾਰੀ ਸੰਤ ਜਿਹੜੀ ਆ ਉਹ ਆ ਕੇ ਮਾਤਾ ਜੀ ਦੇ ਜਾ ਕੇ ਨਤਮਸਤ ਹੁੰਦੀ ਹੈ ਤੇ ਆਪਣੀ ਜਿਹੜੀ ਮਾਤਾ ਜੀ ਦੀਆਂ ਖੁਸ਼ੀਆਂ ਉਹ ਪ੍ਰਾਪਤ ਕਰਦੇ ਆ ਉਹਦੇ ਵਾਸਤੇ ਸਭ ਨੂੰ ਬੇਨਤੀ ਹੈ ਕਿ ਤੁਸੀਂ ਆਉਂਦੇ ਸਮੇਂ ਕੋਈ ਵੀ ਵਿਅਕਤੀ ਭਾਰ ਢੋਣ ਵਾਲੀ ਗੱਡੀ ਦੇ ਵਿੱਚ ਬੈਠ ਕੇ ਨਾ ਆਵੇ ਆਪਣੀਆਂ ਬਸਾਂ ਕਰਾਓ ਪ੍ਰੋਪਰ ਸੀਟ ਦੇ ਉੱਪਰ ਬੈਠ ਕੇ ਆਰਾਮ ਨਾਲ ਆਓ ਤੇ ਜਾਓ ਕਿਉਂਕਿ ਭਾਰ ਢੋਣ ਵਾਲੀ ਜਿਹੜੀ ਗੱਡੀ ਹੈ ਉਹਦੇ ਉੱਪਰ ਬੈਠ ਕੇ ਕੋਈ ਵਿਅਕਤੀ ਜਿਹੜਾ ਸਫਰ ਨਹੀਂ ਕਰ ਸਕਦਾ ਇਹਦੇ ਨਾਲ ਹੀ ਬੇਨਤੀ ਹੈ ਕਿ ਤੈਨਾਂ ਤਿੰਨ ਚਾਰ ਚਾਰ ਵਿਅਕਤੀ ਜਿਹੜੇ ਮੋਟਰਸਾਈਕਲਾਂ ਤੇ ਆ ਇਹ ਨਾ ਮੇਲੇ ਵਿੱਚ ਘੁੰਮਣ ਤੇ ਨਾਲ ਹੀ ਹੁੱਲੜਬਾਜੀ ਬਿਲਕੁਲ ਨਾ ਕਰਨ ਤੇ ਸਾਰੀ ਸੰਗਤ ਨੂੰ ਬੇਨਤੀ ਕਿ ਆਪਣਾ ਕੀਮਤੀ ਸਮਾਨ ਜਿਸ ਤਰ੍ਹਾਂ ਕੋਈ 골ਡ ਜਾਂ ਕੋਈ ਪੈਸੇ ਜਾਂ ਮੋਬਾਈਲ ਇਹੋ ਜਿਹਾ ਮਤਲਬ ਕੋਸ਼ਿਸ਼ ਕਰੋ ਕਿ ਕੀਮਤੀ ਚੀਜ਼ ਨਾਲ ਨਾ ਲੈ ਕੇ ਆਂਦੀ ਜਾਵੇ ਅਗਰ ਤੁਸੀਂ ਇਸ ਚੀਜ਼ ਦੇ ਸ਼ਕੀਮ ਹੋ ਕਿ ਆਪਾਂ ਸੋਨਾ ਪਾ ਕੇ ਰੱਖਣਾ ਤੇ ਪ੍ਰੀਜ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ ਕਿਉਂਕਿ ਮੇਲੇ ਦੇ ਵਿੱਚ ਰਸ ਜਿਹੜਾ ਬਹੁਤ ਜ਼ਿਆਦਾ ਹੁੰਦਾ ਹੈ ਇਸ ਚੀਜ਼ ਦਾ ਧਿਆਨ ਜਿਹੜਾ ਇਹ ਤੁਸੀਂ ਆਪ ਰੱਖਣਾ ਬਾਕੀ ਜਿਹੜੇ ਵੀਰਾਂ ਨੇ ਲਾਈਏ ਆ ਉਹਨਾਂ ਸਭ ਨੂੰ ਬੇਨਤੀ ਹੈ ਲੰਗਰ ਤੇ ਦੁਕਾਨਾਂ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਪਲੀਜ਼ ਸਾਡਾ ਜਿਹੜਾ ਰੋਡ ਆ ਉਹਨੂੰ ਛੱਡ ਕੇ ਫਿਰ ਆਪਣੇ ਜਿਹੜੇ ਲੰਗਰ ਆ ਤੇ ਜਿਹੜੀਆਂ ਦੁਕਾਨਾਂ ਆ ਉਹ ਲਾਈਆਂ ਜਾਣ ਕਿਸੇ ਵੀ ਤਰੀਕੇ ਨਾਲ ਜਿਹੜਾ ਰੋਡ ਆ ਉਹ ਨਾ ਮੱਲਿਆ ਜਾਵੇ ਤੇ ਸਫ਼ਰ ਦੌਰਾਨ ਕੋਈ ਵੀ ਸ਼ਰਧਾਲੂ ਜਿਹੜਾ ਆਪਣਾ ਵਹੀਕਲ ਜਿਹੜਾ ਰੋਡ ਦੇ ਉੱਪਰ ਰੋਂਗ ਪਾਰਕਿੰਗ ਨਾ ਕਰੇ ਇਹਦੇ ਕਰਕੇ ਜਿਹੜਾ ਬਹੁਤ ਜਾਮ ਲੱਗ ਜਾਂਦਾ ਅਸੀਂ ਕੀ ਕਰਦੇ ਆ ਕਿ ਜਾਮ ਦੇ ਵਿੱਚੋਂ ਆਪਣੇ ਆਪ ਨੂੰ ਪਹਿਲਾਂ ਕੱਢਣ ਵਾਸਤੇ ਗੱਡੀਆਂ ਅੱਗੇ ਜਾ ਕੇ ਲਾਉਂਦੇ ਆ ਜਿਹਦੇ ਕਰਕੇ ਜਿਹੜਾ ਬਹੁਤ ਜ਼ਿਆਦਾ ਜਾਮ ਲੱਗ ਕੰਦਾ ਪਲੀਜ਼ ਇਸ ਕੰਮ ਵਾਸਤੇ ਪੁਲਿਸ ਨੂੰ ਜਿਹੜਾ ਕੋਆਰਪਰੇਟਰ ਉਹ ਕੀਤਾ ਜਾਵੇ ਤੇ ਬਾਕੀ ਅਸੀਂ ਹੁਸ਼ਿਆਰਪੁਰ ਪੁਲਿਸ ਤੇ ਹੁਸ਼ਿਆਰਪੁਰ ਪ੍ਰਸ਼ਾਸਨ ਮਾਤਾ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਆਪ ਜੀ ਜੋ ਪੁਰੀਆਂ ਅਸ਼ਾਮਾ ਲੈ ਕੇ ਆਏ ਹੋ ਮਾਤਾ ਜੀ ਉਹ ਆਪ ਜੀ ਦੀਆਂ ਪੂਰੀਆਂ ਕਰੇ ਫਿਰ ਸਭ ਨੂੰ ਬੇਨਤੀ ਹੈ ਜੀਐਮ ਤੁਹਾਡਾ ਅਸੀਂ ਬੜੀ ਬੇਸਬਰੇ ਨਾਲ ਇੰਤਜ਼ਾਰ ਕਰ ਰਹੇ ਆਂ ਆਪਣੀਆਂ ਅੱਖਾਂ ਵਿਸ਼ਾ ਕੇ ਅਸੀਂ ਤੁਹਾਡਾ ਧੰਨਵਾਦ ਕਰਾਂਗੇ ਕਿ ਤੁਸੀਂ ਆਓ ਆਪਣੀਆਂ ਖੁਸ਼ੀਆਂ ਮਾਣੋ ਮਾਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਪਲੀਜ਼ ਪਲੀਜ਼ ਤੇ ਪਬਲਿਕ ਦਾ ਸਾਥ ਦਿਓ ਥੈਂਕ ਯੂ ਜੀ